ਲੁਧਿਆਣੇ ਜਾ ਕੇ ਉਹਨੇ ਚੌੜੇ ਬਾਜ਼ਾਰ ਨਾ ਰਾਜ ਹੇਅਰ ਕਟਿੰਗ ਸਲੂਨ ਹੈ, ਉੱਥੇ ਜਾ ਕੇ ਬਹਿ ਜਾਣਾ, ਉੱਥੇ ਬਾਲ ਬੂਲ ਠੀਕ ਕਰੀ ਜਾਣੇ ਉੱਥੇ।
ਹੂੰ। ਓਕੇ। ਹੂੰ।
ਤੇ ਫਿਰ ਉਹ ਹੌਲੀ ਹੌਲੀ ਫਿਲਮ ਫੇਅਰ ਅਵਾਰਡ ਜਿਹੜਾ ਹੁੰਦਾ ਉਹ ਰਸਾਲਾ, ਉਹ ਲਿਖਦਾ ਭਈ ਨਵੇਂ ਚਿਹਰੇ ਚਾਹੀਦੇ ਆ, ਇਹਨੇ ਅਪਲਾਈ ਕਰਤਾ।
ਹੂੰ। ਅੱਛਾ। ਹੂੰ। ਹਾਂ। ਠੀਕ ਹੈ।
ਬਾਈ ਚਾਂਸ ਇਹਨੇ ਬਾਲ ਬੂਲ ਮੁੰਨੇ ਹੋਏ ਸੀਗੇ, ਇਹ ਚਲਾ ਗਿਆ, ਸਿਲੈਕਟ ਹੋ ਗਿਆ।
ਹਾਂ। ਇਹ
ਬਿਮਲ ਰਾਏ ਨੇ ਸਿਲੈਕਟ ਕੀਤਾ।
ਕਿ ਮੇਰਾ ਸ਼ੌਂਕ ਹੈ, ਮੈਂ ਫਿਲਮਾਂ ਕਰਨੀਆਂ ਨੇ, ਮੈਂ ਬੰਬੇ ਜਾਣਾ ਹੈ।
ਨਹੀਂ, ਫਿਰ ਉਹ ਇੱਕ ਦੋ ਵਾਰ ਸ਼ੂਟਿੰਗ 'ਤੇ ਵੀ ਆਏ।
ਖੇਡਦਾ ਹੁੰਦਾ ਸੀ ਫੁੱਟਬਾਲ, ਜਿਹੜੀ ਐ ਖੇਡਦਾ ਪ੍ਰਕਾਸ਼ ਚੰਦ ਨਾਲ ਵਾਲੀਬਾਲ ਖੇਡਦਾ ਸੀ ਬਾਹਰਲੇ ਸਕੂਲ।
ਵਾਲੀਬਾਲ ਖੇਡਦੇ ਸੀ। ਅੱਛਾ। ਵਾਲੀਬਾਲ ਖੇਡਦੇ ਸੀ, ਦੇਖਦੇ ਸੀ ਕਿ ਸਰੀਰ ਬਹੁਤ ਸਟਰੋਂਗ ਆ, ਲੱਗਦਾ ਸੀ ਧਰਮਿੰਦਰ ਇਹ ਫਿਲਮਾਂ ਦਾ ਐਡਾ ਵੱਡਾ ਸੁਪਰਸਟਾਰ ਬਣੇਗਾ?
ਵਧੀਆ। ਨਾ ਨਾ, ਸਾਨੂੰ ਨਹੀਂ ਜੀ ਇਸ ਗੱਲ ਦਾ ਪਤਾ, ਇਹ ਤਾਂ ਰੱਬ ਦੀ ਕਿਰਪਾ ਹੋ ਗਈ।
ਸਾਹਨੇਵਾਲ ਦੀ ਸੱਥ ਦੇ ਵਿੱਚ ਮੌਜੂਦ ਹਾਂ, ਜਿੱਥੇ ਬਹੁਤ ਸਾਰੇ ਬਜ਼ੁਰਗ ਜਿਹੜੇ ਇਕੱਠੇ ਹੋਏ ਨੇ। ਧਰਮਿੰਦਰ ਦਿਓਲ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾਵਾਂ ਤੇਜ਼ ਨੇ, ਹਾਲਾਤ ਕਾਫੀ ਜ਼ਿਆਦਾ ਉਹਨਾਂ ਦੇ ਨਾਜ਼ੁਕ ਬਣ ਜਾਂਦੇ ਨੇ ਜਦੋਂ ਹਸਪਤਾਲ ਤੋਂ ਅਜਿਹੀ ਖਬਰ ਮਿਲਦੀ ਹੈ। ਤਾਂ ਇਹ ਉਹ ਦੋਸਤ ਨੇ ਜਿਹੜੇ ਉਹਨਾਂ ਦੇ ਨਾਲ ਬਚਪਨ ਬੀਤਿਆ ਇਹਨਾਂ ਦਾ, ਇਹ ਵੱਡੇ ਬਜ਼ੁਰਗ ਨੇ ਜਿਨ੍ਹਾਂ ਨੇ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਦੇਖਿਆ ਹੈ। ਇਹ ਕੁਝ ਇੱਕ ਉਹ ਬਜ਼ੁਰਗ ਨੇ ਜਿਨ੍ਹਾਂ ਨੇ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਦਾ ਬਚਪਨ ਦੇਖਿਆ ਹੈ। ਸੋ ਤੁਸੀਂ ਤਾਂ ਧਰਮਿੰਦਰ ਦਿਓਲ ਦੇ ਦੋਸਤ ਸੀ।
ਧਰਮਿੰਦਰ ਸਾਡਾ ਦੋਸਤ ਸੀਗਾ, ਉਹ ਮੇਰੇ ਬੜਾ ਸੀ, ਉਹ 90 ਕੁ ਸਾਲ ਦਾ ਸੀਗਾ, ਮੇਰੀ ਉਮਰ 85 ਸਾਲ ਹੈ।
ਅੱਛਾ। ਹੂੰ। ਠੀਕ ਹੈ। ਓਕੇ।
ਹਾਂ, ਅਤੇ ਉਹਦਾ ਛੋਟਾ ਭਾਈ ਜਿਹੜਾ ਅਜੀਤ ਹੈ, ਉਹ ਪਹਿਲਾਂ ਇੱਥੇ ਸੀਗਾ, ਫਿਰ ਉਹ ਚਲਾ ਗਿਆ ਰੇਲਵੇ 'ਚ, ਬਟਾਲੇ ਲੱਗ ਗਿਆ।
ਹੂੰ। ਅੱਛਾ।
ਮੈਂ ਧਰਮਸ਼ਾਲਾ ਸੀਗਾ LIC 'ਚ, 1960-62 ਦੀ ਗੱਲ ਹੈ, 62-63 ਦੀ ਗੱਲ।
ਹੂੰ। ਹੂੰ।
ਉਹ ਮੇਰੇ ਕੋਲ ਇੱਕ ਦੋ ਵਾਰ ਆਇਆ, ਮੈਂ ਵੀ ਗਿਆ।
ਅੱਛਾ।
ਉਹਦੇ ਬਾਅਦ ਫਿਰ ਬੰਬੇ ਮੈਂ ਇੱਕ ਦੋ ਵਾਰ ਗਿਆ।
ਤੁਸੀਂ ਬੰਬੇ ਗਏ ਸੀ?
ਹਾਂ।
ਉਹ ਲੈ ਕੇ ਗਏ ਸੀ ਤੁਹਾਨੂੰ ਨਾਲ?
ਨਹੀਂ ਨਹੀਂ, ਮੈਨੂੰ ਲੈ ਕੇ ਨਹੀਂ ਜਾਂਦੇ।
ਹਾਂ।
ਮੇਰੀ ਇੱਕ ਦਫਾ ਮਨੀ ਟ੍ਰੇਨਿੰਗ ਸੀਗੀ, LIC senior branch manager ਸੀ ਮੈਂ, ਉਹਦੀ ਟ੍ਰੇਨਿੰਗ ਹੀ ਬੰਬੇ ਸੀਗੀ।
ਠੀਕ ਹੈ, ਠੀਕ ਹੈ। ਠੀਕ ਹੈ।
ਉਹਦੇ ਛੋਟਿਆਂ ਦਿੱਲੀ, ਉਹਦੇ ਬਾਅਦ ਚੰਡੀਗੜ੍ਹ।
ਜਦੋਂ ਤੁਸੀਂ ਬੰਬੇ ਗਏ, ਉੱਥੇ ਧਰਮਿੰਦਰ ਦਿਓਲ ਮਿਲਦੇ ਨੇ ਕਿ ਉਹ ਇੱਥੇ ਹੁੰਦੇ ਨੇ?
ਹਾਂ, ਧਰਮਿੰਦਰ ਉੱਥੇ ਮਿਲੇ ਸੀਗੇ।
ਓਕੇ।
ਹਾਂ। ਇਹ
ਉਦੋਂ ਕਿੰਨੀ ਉਮਰ ਸੀ?
ਬਈ ਉਮਰ ਹੁਣ ਮੈਂ ਅੰਦਾਜ਼ਾ ਤਾਂ ਹੈ ਨਹੀਂ ਮੈਨੂੰ, ਮੇਰੇ ਹਮ ਥੋੜ੍ਹੇ ਬਹੁਤੇ 2-4 ਸਾਲ ਬੜੇ ਸੀ ਮੇਰੇ ਤੇ।
ਅੱਛਾ। ਠੀਕ ਹੈ।
ਪੰਜ, ਮੇਰੇ ਖਿਆਲ 89-90 ਦੀ ਉਮਰ ਹੈ।
ਬਾਪੂ ਜੀ, ਇਹ ਦੋਸਤੀ ਸ਼ੁਰੂ ਕਿੱਥੋਂ ਹੁੰਦੀ ਹੈ? ਇਸੇ ਇਲਾਕੇ, ਇਸੇ ਸਾਹਨੇਵਾਲ ਤੋਂ ਹੁੰਦੀ ਹੈ?
ਹਾਂ, ਉਹਦੇ ਪਿਤਾ ਜੀ ਇੱਥੇ ਆ ਮਕਾਨ 'ਚ ਰਹਿੰਦੇ ਸੀਗੇ, ਇੱਥੋਂ ਲੰਘਦਾ ਹੁੰਦਾ ਸੀ ਲੁਧਿਆਣੇ।
ਹੂੰ। ਅੱਛਾ। ਅੱਛਾ।
ਲੁਧਿਆਣੇ ਜਾ ਕੇ ਉਹਨੇ ਚੌੜੇ ਬਾਜ਼ਾਰ ਨਾ ਰਾਜ ਹੇਅਰ ਕਟਿੰਗ ਸਲੂਨ ਹੈ, ਉੱਥੇ ਜਾ ਕੇ ਬਹਿ ਜਾਣਾ, ਉੱਥੇ ਬਾਲ ਬੂਲ ਠੀਕ ਕਰੀ ਜਾਣੇ ਉੱਥੇ।
ਹੂੰ। ਓਕੇ। ਹੂੰ।
ਤੇ ਫਿਰ ਉਹ ਹੌਲੀ ਹੌਲੀ ਉਹ ਵੈਕੈਂਸੀਆਂ ਨਿਕਲੀਆਂ ਇਹਦੇ ਜਿਹੜੀਆਂ ਨਾ ਇਹਦੇ 'ਚ ਫਿਲਮ ਫੇਅਰ ਅਵਾਰਡ ਜਿਹੜਾ ਹੁੰਦਾ, ਉਹ ਰਸਾਲਾ, ਉਹ ਲਿਖਦਾ ਭਈ ਨਵੇਂ ਚਿਹਰੇ ਚਾਹੀਦੇ ਆ।
ਹੂੰ। ਠੀਕ ਹੈ। ਅੱਛਾ। ਹੂੰ। ਹਾਂ।
ਇਹਨੇ ਅਪਲਾਈ ਕਰਤਾ।
ਠੀਕ ਹੈ।
ਬਾਈ ਚਾਂਸ ਇਹਨੇ ਬਾਲ ਬੂਲ ਮੁੰਨੇ ਹੋਏ ਸੀਗੇ, ਇਹ ਚਲਾ ਗਿਆ, ਸਿਲੈਕਟ ਹੋ ਗਿਆ।
ਹਾਂ। ਇਹ
ਬਿਮਲ ਰਾਏ ਨੇ ਸਿਲੈਕਟ ਕੀਤਾ, ਬਿਮਲ ਰਾਏ ਜਿਹੜਾ ਪ੍ਰੋਡਿਊਸਰ ਸੀਗਾ।
ਓਕੇ। ਠੀਕ ਹੈ, ਤੁਹਾਨੂੰ ਦੱਸਦੇ ਸੀ ਕਿ ਮੇਰਾ ਸ਼ੌਂਕ ਹੈ, ਮੈਂ ਫਿਲਮਾਂ ਕਰਨੀਆਂ ਨੇ, ਮੈਂ ਬੰਬੇ ਜਾਣਾ ਹੈ?
ਨਹੀਂ, ਫਿਰ ਉਹ ਇੱਕ ਦੋ ਵਾਰ ਸ਼ੂਟਿੰਗ 'ਤੇ ਵੀ ਆਏ ਇੱਥੇ ਬੰਗਿਆ।
ਅੱਛਾ।
ਪੰਜਾਬੀ ਦੀ ਸ਼ੂਟਿੰਗ ਸੀਗੀ, ਆਪਣੇ DC ਸੀਗੇ ਪਟਿਆਲੇ ਦੇ ਬੇਦੀ ਸਾਹਿਬ, ਉਹਨਾਂ ਨੇ ਕਹਾਣੀ ਲਿਖੀ ਸੀ ਔਰ ਸ਼ੂਟਿੰਗ ਹੋਈ ਸੀ ਬੰਗਿਆ।
ਹੂੰ। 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 ਅੱਛਾ।
ਅਸੀਂ ਉਹ ਖੇਤਾਂ ਖੂਤਾਂ 'ਚੋਂ ਦੌੜਦੇ ਦੌੜ ਫਿਰ ਅਸੀਂ ਗਏ ਸਾਰਾ ਦਿਨ, ਫਿਰ ਉਹਦੇ ਘਰ ਰਹੇ।
ਹੂੰ। ਅੱਛਾ।
ਘਰ ਉਹਨਾਂ ਦਾ ਫੁੱਫੜ ਜੀ ਦਾ ਸੀਗਾ ਫਗਵਾੜੇ, ਫਗਵਾੜੇ ਰਹੇ।
ਓਕੇ। ਹੂੰ।
ਫਿਰ ਅਸੀਂ ਉਹ ਉੱਧਰ ਨੂੰ ਚਲੇ ਗਏ, ਅਸੀਂ ਆਪਣੇ ਆ ਗਏ।
ਹੂੰ। ਨਹੀਂ, ਮੈਂ ਇਹ ਕਹਿ ਰਹੀ, ਬਚਪਨ 'ਚ ਤੁਹਾਡੀਆਂ ਗੱਲਾਂ ਬਾਤਾਂ ਤਾਂ ਹੁੰਦੀਆਂ ਹੋਣਗੀਆਂ।
ਨਹੀਂ, ਬਚਪਨ 'ਚ ਤਾਂ ਥੋੜ੍ਹੇ ਬਹੁਤੇ ਹੁੰਦੇ ਸੀ ਚੱਲ।
ਅੱਛਾ।
ਹਾਂ, ਉੱਥੇ ਹੀ
ਅੱਛਾ। ਤੁਹਾਡਾ ਘਰ ਵੀ ਇੱਥੇ ਕੋਲ ਹੀ ਹੈ?
ਆ ਨਾਲ ਹੀ ਆ ਘਰ ਸਾਡਾ।
ਨਾਲੇ ਨਾਲੇ
ਉਹਨਾਂ ਦੇ ਘਰ ਦੇ ਨਾਲ ਹੈ ਬਿਲਕੁਲ?
ਹਾਂ, ਨਾਲ ਦੇ ਘਰ।
ਅੱਛਾ। ਅੱਛਾ। ਕਹਿੰਦੇ ਉਹਨਾਂ ਦੇ ਪਿਤਾ ਤਾਂ ਬਹੁਤ ਨਾਖੁਸ਼ ਸੀ ਕਿ ਉਹ ਨਹੀਂ ਅਸੀਂ ਅਦਾਕਾਰੀ ਦੇ ਵਿੱਚ ਪਾਣੇ, ਪਰ ਉਹਨਾਂ ਦਾ ਮਨ ਸੀ ਕਿ ਮੈਂ ਕਰਨੀ ਅਦਾਕਾਰੀ ਆ।
ਨਹੀਂ, ਉਹਨਾਂ ਦਾ ਮਨ ਸੀਗਾ।
ਹਾਂ।
ਉਹਨਾਂ ਦੇ ਪਿਤਾ ਜੀ ਟੀਚਰ ਸੀਗੇ, ਕੇਵਲ ਕ੍ਰਿਸ਼ਨ ਜੀ।
ਹਾਂ। ਜੀ।
ਪਗੜਾ ਉਹ ਕੁੱਲਾ ਬੰਨ੍ਹਦੇ ਸੀ, ਪਗੜੀ ਬੰਨ੍ਹਦੇ ਸੀ, ਕੁੱਲਾ।
ਅੱਛਾ, ਤੁਸੀਂ ਪੜ੍ਹੇ ਹੋ ਉਹਨਾਂ ਤੋਂ?
ਅਤੇ ਹਾਂ, ਅਸੀਂ ਪੜ੍ਹੇ ਹਾਂ, ਆਹ ਸਕੂਲ 'ਚ ਪੜ੍ਹੇ ਹਾਂ।
ਹੂੰ।
ਫਿਰ ਉਹ ਬਾਹਰਲੇ ਸਕੂਲ ਚਲੇ ਗਏ ਸੀਗੇ, ਫਿਰ ਉਹ ਰਿਟਾਇਰਮੈਂਟ ਹੋ ਕੇ ਫਗਵਾੜੇ ਚਲੇ ਗਏ।
ਹੂੰ। ਹੈੱਡਮਾਸਟਰ ਸੀ ਪਿਤਾ ਉਹਨਾਂ ਦੇ?
ਹੈਂ?
ਹੈੱਡਮਾਸਟਰ ਸੀ ਪਿਤਾ ਸਕੂਲ 'ਚ?
ਨਹੀਂ ਨਹੀਂ,
ਹੂੰ।
ਨਹੀਂ।
ਟੀਚਰ ਸੀਗੇ, ਹੈੱਡ ਮਾਸਟਰ ਨੇ।
ਅੱਛਾ, ਟੀਚਰ ਸੀ, ਠੀਕ ਆ।
ਹਾਂ,
ਤੇ ਫਿਰ ਬਾਪੂ ਜੀ, ਤੁਸੀਂ ਵੀ ਉਹਨਾਂ ਨੂੰ ਦੇਖਿਆ ਅੱਖਾਂ ਦੇ ਨਾਲ?
ਹਾਂਜੀ, ਹਾਂ ਹਾਂ, ਦੇਖਿਆ ਹਾਂਜੀ, ਬਿਲਕੁਲ।
ਛੋਟੇ ਸੀ ਉਸ ਵੇਲੇ ਜਾਂ ਕਿੱਦਾਂ?
ਛੋਟੇ, ਹਾਂ, ਛੋਟੇ ਸੀ ਜੀ, ਹਾਂਜੀ।
ਅੱਛਾ, ਕਿੰਨੇ ਸਾਲ ਇੱਥੇ ਸਾਹਨੇਵਾਲ 'ਚ ਰਹੇ ਨੇ?
ਹਾਂਜੀ।
ਉਹ ਇੱਥੇ ਹੀ ਰਹੇ ਆ ਬਹੁਤ ਦੇਰ।
ਅੱਛਾ, 1-2 ਸਾਲ ਰਹੇ ਨੇ ਜਾਂ 2-3 ਵੱਧ ਰਹੇ ਨੇ?
ਨਾ, ਵੱਧ ਰਹੇ ਨੇ ਭਾਈ, ਬਹੁਤ ਬਹੁਤ ਚਿਰ ਰਹੇ।
ਵੱਧ ਰਹੇ ਨੇ। ਤੁਸੀਂ ਵੀ ਦੇਖਿਆ ਅੱਖਾਂ ਦੇ ਨਾਲ?
ਹਾਂ, ਅੱਖਾਂ ਨਾਲ ਵੇਖਿਆ।
ਖੇਡਦੇ ਹੁੰਦੇ ਸੀ ਨਾ ਗਲੀਆਂ ਦੇ ਵਿੱਚੋਂ ਹੀ ਵੱਡੇ
ਹਾਂ, ਇੱਥੇ
ਇੱਥੇ ਨਾਲ ਦਾ ਪਿੰਡ ਸੀਗਾ, ਉੱਥੇ ਦੇ
ਹੋਏ ਨੇ।
ਖੇਡਦੇ, ਹਾਂ
ਸੀਗੇ।
ਹੂੰ। ਕੋਈ ਯਾਦ ਏਦਾਂ ਦੀ?
ਇੱਥੇ। ਮੇਰੇ ਭਾਈ ਨਾਲ ਖੇਡਦਾ ਹੁੰਦਾ ਸੀ ਫੁੱਟਬਾਲ, ਜਿਹੜੀ ਐਂ ਖੇਡਦਾ ਪ੍ਰਕਾਸ਼ ਚੰਦ ਨਾਲ ਵਾਲੀਬਾਲ ਖੇਡਦਾ ਸੀ ਬਾਹਰਲੇ ਸਕੂਲ।
ਵਾਲੀਬਾਲ ਖੇਡਦੇ ਸੀ। ਅੱਛਾ। ਠੀਕ ਆ।
ਫਿਰ ਉਹਨਾਂ ਦੀ ਕਿਸੇ ਗੱਲ 'ਤੇ ਲੜਾਈ ਹੋ ਗਈ, ਫਿਰ ਮੇਰੇ ਨਾਲ ਘੋਲ ਬੰਨਿਆ ਸੀ ਮੇਰੇ ਭਾਈ ਨੇ, ਵੀ ਮੇਰੇ ਭਾਈ ਨਾਲ ਘੋਲ ਕੇ ਦੇਖ ਲੈ ਛੋਟੇ ਨਾਲ।
ਅੱਛ ਅੱਛਾ।
ਫਿਰ ਮੈਂ ਨਹੀਂ ਸੀ ਉਹਨਾਂ ਕੋਲ।
ਅੱਛਾ, ਤੁਸੀਂ ਘੁਲੇ ਨਹੀਂ?
ਨਾ, ਮੈਂ ਨਹੀਂ।
ਕਾਹਤੇ?
ਮੇਰੇ ਦਿਲ 'ਚ ਆ ਗਿਆ ਵੀ ਕਾਹਨੂੰ ਘੋਲਣਾ, ਵੀ ਮੇਰੇ ਤੋਂ ਤਕੜਾ, ਮੈਂ ਤਾਂ ਸੁੱਕਿਆ ਹੋਇਆ ਸੀ, ਉਹ ਤਕੜਾ ਸੀ।
ਅੱਛਾ। ਸ਼ੁਰੂ ਤੋਂ ਹੀ ਉਹਨਾਂ ਦਾ ਸਰੀਰ ਬਹੁਤ ਸਟਰੋਂਗ ਸੀ?
ਹਾਂ, ਸੋਹਣਾ ਸੀ, ਨਾ ਬਾਹਲਾ ਮੋਟਾ ਸੀ, ਦਰਮਿਆਨਾ ਸੀ।
ਅੱਛਾ। ਅੱਛਾ ਬਾਪੂ।
ਉਹਦੇ ਭਾਈ ਦਾ ਸੀਗਾ ਅਜੀਤ ਦਾ ਪਤਲਾ, ਇਹ ਠੀਕ ਸੀ ਮੋਟਾ।
ਠੀਕ ਆ। ਇਹ ਦੋਨੇ ਭਰਾ ਹੁੰਦੇ ਸੀ, ਅਜੀਤ ਤੇ ਧਰਮਿੰਦਰ?
ਨਾ, ਹਾਂ, ਹਾਂ,
ਅਜੀਤ ਛੋਟਾ ਭਾਈ ਸੀਗਾ ਇਹਦਾ, ਰੇਲਵੇ ਸੀਗਾ।
ਦੋ
ਠੀਕ ਹੈ।
ਉਹ ਬਟਾਲੇ ਸੀਗਾ।
ਦੋ ਭੈਣਾਂ ਸੀ, ਦੋ ਭੈਣਾਂ ਸੀ ਇਹਨਾਂ
ਹਾਂ।
ਬਟਾਲੇ ਤੋਂ ਮੈਂ ਧਰਮਸ਼ਾਲਾ ਸੀ, ਉਹ ਦੋ ਦੋ ਵਾਰ ਆਇਆ ਮੇਰੇ ਕੋਲ।
ਦੀ।
ਅੱਛਾ।
ਮੈਂ ਆ ਜਾਂਦਾ ਸੀ, ਯਾਰੀ ਦੋਸਤੀ ਸੀ ਸਾਡੀ, ਨਾਲ ਦਾ ਗੁਆਂਢੀ ਸੀ ਸਾਡੇ।
ਹਾਂ। ਹਾਂ, ਇਹ ਦੋਨੇ ਭਾਈ ਇੱਥੋਂ ਹੀ ਵੱਡੇ ਹੋਏ ਨੇ?
ਇਸ ਹਾਂ, ਇੱਥੇ ਹੀ ਬੜੇ ਹੋਏ ਆ, ਇੱਥੇ ਹੀ ਬੜੇ ਹੋਏ ਆ।
ਅੱਛਾ। ਅੱਛਾ। ਅੱਛਾ ਬਾਪੂ ਜੀ, ਫਿਰ ਵਾਲੀਬਾਲ ਖੇਡਦੇ ਸੀ, ਦੇਖਦੇ ਸੀ ਕਿ ਸਰੀਰ ਬਹੁਤ ਸਟਰੋਂਗ ਆ, ਲੱਗਦਾ ਸੀ ਧਰਮਿੰਦਰ ਇਹ ਫਿਲਮਾਂ ਦਾ ਐਡਾ ਵੱਡਾ ਸੁਪਰਸਟਾਰ ਬਣੇਗਾ?
ਵਧੀਆ। 10 ਬੰਦੇ ਨਾ ਨਾ ਨਾ, ਸਾਨੂੰ ਨਹੀਂ ਸੀ ਇਸ ਗੱਲ ਦਾ ਪਤਾ, ਇਹ ਤਾਂ ਰੱਬ ਦੀ ਕਿਰਪਾ ਹੋ ਗਈ ਚਲੇ ਗਿਆ।
ਹੂੰ।
ਇੱਥੇ ਦਾ ਇੱਕ ਬੰਦਾ ਸੀਗਾ ਪੰਤ, ਉਹਨੇ ਇਹਦੀ ਮਦਦ ਬਹੁਤ ਕੀਤੀ ਆ,
ਅੱਛਾ।
ਇਹਦਾ ਮਕਾਨ ਹੈ ਬਹੁਤ ਬੜਾ ਵਧੀਆ।
ਬੰਬੇ ਬੜਾ ਰੁਪਈਆ ਭੇਜਿਆ ਇਹਨੂੰ ਵੀ ਕਾਮਯਾਬ ਹੋ ਜਵੇ।
ਹਾਂ ਹਾਂ ਹਾਂ। ਹਾਂ।
ਉਹਨੂੰ ਫਿਰ ਇਹ ਨਾਲੇ ਲੈ ਗਿਆ ਸੀ।
ਹੂੰ।
ਉੱਥੇ ਉਹਦਾ ਪਾਰਸਣ ਨਾਲ ਵਿਆਹ ਹੋ ਗਿਆ ਸੀ, ਉੱਥੇ ਹੀ ਰਹਿੰਦਾ, ਉੱਥੇ ਹੀ ਨਿਆਣੇ ਨਿੱਕੇ ਨੇ, ਮੁੜ ਕੇ ਨਹੀਂ ਆਇਆ।
ਹੂੰ। ਹੂੰ।
ਉੱਥੇ 4 ਕਿੱਲੇ ਜ਼ਮੀਨ ਤੇ ਵੇਚ ਕੇ ਬੰਬੇ ਹੀ ਆ ਉਹਦਾ ਖਾਨਦਾਨ।
ਅੱਛਾ, ਅਕਸਰ ਉਹ ਆਪਣੇ ਹੂੰ।
ਜਿਹੜਾ ਅਸਲੀ ਪਰ ਧਰਮਿੰਦਰ ਨੂੰ ਮਦਦ ਕੀਤੀ ਆ, ਉਹਨੇ ਕੀਤੀ ਆ ਪੰਤ ਨੇ।
ਬਾਪੂ ਜੀ, ਆਪਾਂ ਨਾ ਅਕਸਰ ਉਹਨਾਂ ਦੇ ਇੰਟਰਵਿਊ ਸੁਣੇ ਆ, ਸਾਹਨੇਵਾਲ ਦਾ ਹਮੇਸ਼ਾ ਉਹ ਜ਼ਿਕਰ ਕਰਦੇ ਆ।
ਉਹਦਾ ਜਿਹੜਾ ਛੋਟਾ ਭਾਈ ਸੀ ਨਾ ਅਜੀਤ, ਉਹਨੇ ਫਿਲਮ ਖੋਟੇ ਸਿੱਕੇ 'ਚ ਕੰਮ ਕੀਤਾ।
ਹੂੰ। ਹੂੰ। ਅੱਛਾ।
ਖੋਟੇ ਸਿੱਕੇ, ਇੱਕ ਦੋ ਹੋਰ ਫਿਲਮਾਂ ਸੀਗੀਆਂ।
ਹੂੰ।
ਉਹ ਫਿਰ ਫਿੱਟ ਨਹੀਂ ਸੀਗਾ, ਭਾਰਾ ਸੀ, ਉੱਦਾਂ ਵੀ ਠੀਕ ਨਹੀਂ।
ਪਰ ਮੰਨਦੇ ਹੋ ਕਿ ਸਾਹਨੇਵਾਲ ਦਾ ਨਾਮ ਦੁਨੀਆ 'ਚ ਮਸ਼ਹੂਰ ਹੋ ਗਿਆ?
ਨਾ ਇੱਥੇ ਤਾਂ ਜਾਤਾ ਪਤਲਾ ਸੀ, ਮਸ਼ਹੂਰ ਕੀਤਾ। ਮੈਨੂੰ ਇਹੀ ਬੜੀ ਖੁਸ਼ੀ ਆ ਵੀ ਸਾਹਨੇਵਾਲ ਦਾ ਨਾਂ ਦੁਨੀਆ 'ਚ ਮਸ਼ਹੂਰ ਹੋਇਆ।
ਹਾਂ, ਹੋ ਗਿਆ। ਆ ਪਿੱਛੇ ਜਿਹੇ ਆਇਆ ਸੀਗਾ, 2-3 ਸਾਲ ਹੋ ਗਏ।
ਇਸ ਤਰ੍ਹਾਂ ਕਹਿੰਦੇ ਵੀ 100 ਸਾਲ ਜ਼ਿੰਦਗੀ ਇਹਦੀ ਹੋਰ ਵਧਾ ਦੇਵੇ ਰੱਬ, ਇਹਦੀ 10 ਸਾਲ ਉਮਰ ਵਧਾ ਦੇਵੇ, 100 ਸਾਲ ਦਾ ਹੋ ਜਾਵੇ, ਸਾਡਾ ਨਾਂ ਉੱਚਾ ਰਹੇ ਬਸ ਵੀ
ਹੋਰ ਹੂੰ। ਹੂੰ। ਹੂੰ।
ਉਹ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ,
ਸਾਹਨੇਵਾਲ ਦਾ।
ਹੂੰ।
ਅਸੀਂ ਉਹਦੇ ਸਾਥੀ ਹੈਗੇ, ਇਹ ਤਾਂ ਅੱਗੇ ਪਿੱਛੇ ਹੀ ਆ।
ਹਾਂ। ਅੱਛਾ, ਸਿਨੇਮਾ ਘਰਾਂ 'ਚ ਜਾਂਦੇ ਸੀ ਫਿਲਮਾਂ ਦੇਖਣ ਉਸ ਵੇਲੇ ਕਿ ਸਾਡੇ ਯਾਰ ਦੀ ਫਿਲਮ ਆਈ ਆ, ਚਲੋ ਚੱਲੀਏ?
ਨਹੀਂ ਨਹੀਂ, ਅਸੀਂ ਲੁਧਿਆਣੇ ਜਾਂਦੇ ਸੀਗੇ।
ਅੱਛਾ, ਉਹ ਤਾਂ ਦੇਖੀਆਂ ਉਹਨਾਂ ਦੀਆਂ ਫਿਲਮਾਂ?
ਹਾਂ,
ਕਿਹੜੀ ਦੇਖੀ?
ਉਹ ਜਿਹੜੀਆਂ ਵੀ ਉਹ ਸ਼ੋਲੇ ਪਹਿਲਾਂ ਬਹੁਤ ਆਈ ਸੀ।
ਅੱਛਾ।
ਸ਼ੋਲੇ, ਸ਼ੋਲੇ 'ਚ ਹੇਮਾ ਮਾਲਿਨੀ ਕੰਮ ਕਰਦੀ ਸੀ ਵੀ ਇਹ ਸੰਜੀਵ, ਉਹ 'ਚ ਉਹ ਦੇਖੀ, ਕਈ ਵਾਰ ਦੇਖੀ।
ਹੂੰ। ਹਾਂ। ਹੂੰ। ਅੱਛਾ।
ਅਤੇ ਬਾਕੀ ਗੱਲ ਇਹ ਹੈ ਉਹਨਾਂ ਦਾ, ਅਸੀਂ ਉਹਦੇ ਮਕਾਨ 'ਚ ਰਹੇ ਹਾਂ ਉੱਥੇ ਬੰਬੇ, ਉਹ ਮੈਰਨ ਡਰਾਈਵ ਦੇ ਉੱਤੇ ਆ, ਨੌਕਰ 'ਤੇ।
ਹੂੰ। ਅੱਛਾ। ਅੱਛਾ।
ਅਤੇ ਉਹਦਾ ਛੋਟਾ ਭਰਾ ਸੀਗਾ ਅਜੀਤ,
ਹਾਂ। ਹੂੰ।
ਉਹਨੇ ਇੱਕ ਦੋ ਫਿਲਮਾਂ 'ਚ ਕੰਮ ਕੀਤਾ, ਖੋਟੇ ਸਿੱਕੇ, ਇੱਕ ਦੋ ਹੋਰ।
ਹੂੰ।
ਉਹ ਫਿੱਟ ਨਹੀਂ ਸੀ, ਮੋਟਾ ਤਾਜ਼ਾ ਸੀਗਾ।
ਹਾਂ।
ਅਤੇ ਉੱਦਾਂ ਵੀ ਉਹ ਆਪਣੀ ਆਪਣੀ ਕਿਸਮਤ ਹੈ।
ਹਾਂ, ਫਿਰ ਮਤਲਬ ਇਹਨਾਂ ਦੀ ਕਿਸਮਤ 'ਚ ਲਿਖਿਆ ਸੀ ਇਹਨਾਂ ਨੇ ਸੁਪਰਸਟਾਰ ਬਣਨਾ ਵਾ, ਦਿੱਗਜ ਅਦਾਕਾਰ ਨੇ।
ਹਾਂ, ਕਿਸਮਤ। ਹਾਂ, ਇੱਥੇ ਧਾਨਰੇ ਦੇ ਸੀਗੇ ਪਹਿਲੇ, ਧਾਨਰਾ ਪਿੰਡ ਹੈ ਇੱਥੇ।
ਹੂੰ ਹੂੰ ਹੂੰ। ਅੱਛਾ, ਨਹੀਂ ਮਾਣ ਹੁੰਦਾ ਸੀ ਦੇਖ ਕੇ ਕਿ ਯਾਰ ਇਹ ਸਾਡਾ ਯਾਰ ਆ, ਇਹ ਸਾਡਾ ਦੋਸਤ ਆ, ਇਹ ਸਾਡੀਆਂ ਅੱਖਾਂ ਦੇ ਮੂਹਰੇ ਖੇਲਿਆ ਕੁੱਦਿਆ?
ਇੱਥੇ ਮੈਂ ਆਇਆ ਪਿੱਛੇ ਜਿਹੇ, 2-3 ਸਾਲ ਹੋ ਗਏ। ਮੈਂ ਵੀ ਪਤਾ ਲੱਗਾ ਵੀ ਧਰਮਿੰਦਰ ਆਇਆ, ਉਹ ਮੈਂ ਗਿਆ ਅਤੇ ਮੈਂ ਖੜ੍ਹਾ ਸੀ ਇੱਥੇ ਬਾਹਰ, ਅਤੇ ਉਹ 2-3 ਸਾਲ ਦੀ ਗੱਲ ਹੈ।
ਹੂੰ। ਅੱਛਾ, ਕਿੰਨੇ ਸਾਲ ਪਹਿਲਾਂ ਦੀ ਗੱਲ ਆ? ਠੀਕ ਆ।
ਉਹ ਕਹਿੰਦਾ ਉਹਨਾਂ ਨੂੰ ਫਿਰ ਮੈਨੂੰ ਲਾ ਲਿਆ, ਇੱਥੇ ਬੈਠੇ ਰਹੇ।
ਹਾਂ।
ਫਿਰ ਇਹਦੇ ਸਕੂਲ ਆ ਗਏ, ਸਕੂਲ ਦੇਖ ਦੇਖ ਫਿਰ ਲੁਧਿਆਣੇ ਚਲੇ ਗਏ।
ਅੱਛਾ।
ਲੁਧਿਆਣੇ ਦੀ ਹੋਟਲ ਹੈ ਫਿਰੋਜ਼ਪੁਰ, ਉੱਥੇ ਰਾਤ ਰਹੇ।
ਹੂੰ।
ਉਹ ਉੱਧਰ ਨੂੰ ਚਲੇ ਗਏ, ਮੈਂ ਇੱਧਰ ਨੂੰ ਆ ਗਿਆ।
ਬੁਲਾਇਆ ਨਹੀਂ ਉਹਨਾਂ ਨੇ ਤੁਹਾਨੂੰ?
ਹੈਂ?
ਬੁਲਾਇਆ ਨਹੀਂ ਉਹਨਾਂ ਨੇ ਤੁਹਾਨੂੰ ਜਦੋਂ ਆਏ?
ਬੁਲਾਇਆ ਬਹੁਤ।
ਅੱਛਾ।
ਉਹ ਸਾਡਾ ਤਾਂ ਯਾਰ ਦੋਸਤ ਸੀਗਾ।
ਹਾਂ।
ਹੁਣ ਲੋਕਾਂ ਦੇ ਤਾਂ ਸਾਰੇ ਹੀ ਯਾਰ ਦੋਸਤ ਹੈ।
ਬਿਲਕੁਲ।
ਅਸੀਂ ਤਾਂ ਉਹਦੇ ਜੰਮਪਲ ਦੇਖਿਆ ਉਹਦਾ, ਜਦੋਂ ਇੱਥੋਂ ਜਾਂਦਾ ਹੁੰਦਾ ਸੀ, ਬਾਲ ਐਂ ਸਵਾਰਦਾ ਜਾਂਦਾ ਹੁੰਦਾ ਸੀ ਇੱਥੋਂ।
ਹਾਂ। ਹੂੰ। ਅੱਛਾ।
ਹਾਂ
ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਮੈਂ ਇੰਨਾ ਸੋਹਣਾ, ਮੈਨੂੰ ਤਾਂ ਉੱਥੇ ਪਤਾ ਲੱਗਾ ਜਦੋਂ ਮੈਂ ਅਦਾਕਾਰੀ ਕੀਤੀ ਕਿ ਮੈਂ।
ਹਾਂ, ਨਹੀਂ, ਉਹ ਪਤਾ ਕੀ ਹੈ, ਉਹਨੂੰ ਸ਼ੌਕ ਸੀਗਾ।
ਹੂੰ। ਅੱਛਾ।
ਬਿਮਲ ਰਾਏ ਜਿਹੜਾ ਪ੍ਰੋਡਿਊਸਰ ਹੁੰਦਾ, ਮਰ ਗਿਆ, ਉਹਨੇ ਵੈਕੈਂਸੀਆਂ ਕੱਢੀਆਂ, ਨਵੇਂ ਚਿਹਰੇ ਚਾਹੀਦੇ ਆ ਆ ਫਿਲਮ ਫੇਅਰ ਅਵਾਰਡ ਦੇ।
ਜੀ। ਹੂੰ ਹੂੰ
ਉਹ ਫਿਰ ਇਹਨੇ ਵੀ ਅਪਲਾਈ ਕਰਤਾ।
ਠੀਕ ਆ।
ਇਹਦਾ ਬਾਲ ਕੱਟੇ ਹੋਏ ਸੀ ਸਾਰੇ, ਉਹ ਸੀ, ਉਹ ਚਲਾ ਗਿਆ, ਉਹਨੇ ਸਿਲੈਕਟ ਕਰ ਲਿਆ।
ਹਾਂ। ਅੱਛਾ।
ਉਹਦੇ ਬਾਅਦ ਉਹ ਕਿਹੜੀ ਫਿਲਮ ਸੀ ਪਹਿਲੀ, ਉਹ 'ਚ ਉਹਨੂੰ ਕੰਮ ਦਿੱਤਾ।
ਅੱਛਾ।
ਉਹਦੇ ਬਾਅਦ ਇਹ ਇੱਕ ਦੋ ਹੋਰ ਫਿਲਮਾਂ 'ਚ ਕੰਮ ਕੀਤਾ ਇਹਨੇ।
ਅੱਛਾ।
ਉਹਦੇ ਬਾਅਦ ਇਹਦਾ ਕਿਸਮਤ ਚੜ੍ਹ ਗਿਆ।
ਹੂੰ ਮਤਲਬ 60 ਤੇ 70 ਦੇ ਦਹਾਕੇ 'ਚ ਪੂਰਾ ਦੌਰ ਸੀ ਧਰਮਿੰਦਰ ਦਿਓਲ ਦਾ।
ਹਾਂ, ਅਸੀਂ ਤਾਂ ਇਹਦੇ ਘਰ ਰਹੇ ਹਾਂ ਉੱਥੇ, ਉਹ ਮੈਰਨ ਡਰਾਈਵ ਦੇ ਉੱਤੇ ਹੀ ਆ।
ਹੂੰ। ਹਾਂ। ਅੱਛਾ।
ਉਹ ਜਿਹੜਾ ਸਮੁੰਦਰ ਆ ਉਹਦੇ ਨਾਲ।
ਬਾਪੂ ਜੀ, ਪਰ 65 ਸਾਲ ਘੱਟ ਨਹੀਂ ਹੁੰਦੇ, ਪੂਰਾ ਦੌਰ ਰਿਹਾ ਧਰਮਿੰਦਰ ਦਿਓਲ ਦਾ। 65 ਸਾਲ ਦਿਲਾਂ ਤੇ ਬਾਲੀਵੁੱਡ ਤੇ ਰਾਜ ਕੀਤਾ ਹੈ ਧਰਮਿੰਦਰ ਦਿਓਲ ਨੇ। ਹੱਲੇ ਵੀ ਉਹਨਾਂ ਦੀ ਫਿਲਮ ਇੱਕ ਦਸੰਬਰ 'ਚ ਆਉਣ ਵਾਲੀ ਹੈ।
ਨਹੀਂ, 65 ਸਾਲ ਦੀ ਨਹੀਂ, 65 ਸਾਲ ਨਹੀਂ ਕੰਮ ਕੀਤਾ ਉਹਨੇ।
ਹੂੰ। ਹਾਂ, ਕੀ ਮੰਨਦੇ ਹੋ?
65 ਆਹ ਕੀਤਾ ਹੁਣ 20-22 ਸਾਲ ਦਾ ਚਲਾ ਗਿਆ।
1960 'ਚ ਉਹਨਾਂ ਦਾ ਡੈਬਿਊ ਹੁੰਦਾ ਬਾਲੀਵੁੱਡ।
85 ਕੁ ਸਾਲ ਦਾ ਸੀਗਾ, 85 ਸਾਲ ਦਾ ਸੀਗਾ, 85 86 ਦਾ ਸੀਗਾ।
ਹਾਂ। ਹੂੰ। ਹੂੰ।
ਉਹ ਸਾਡਾ ਤਾਂ ਖਾਸ ਯਾਰ ਦੋਸਤ ਸੀ, ਬਾਕੀ ਸਾਰੇ ਹੁਣ ਸਾਰੇ ਹੀ ਕਹੀ ਜਾਂਦੇ ਆ।
ਅੱਛਾ, ਤੁਹਾਡਾ ਪੱਕਾ ਮਿੱਤਰ ਸੀ, ਤੁਹਾਡੇ ਨਾਲ ਜ਼ਿਆਦਾ ਸਮਾਂ ਬਿਤਾਇਆ।
ਹਾਂ, ਪਰ ਮੈਂ ਦੋ ਦਫਾ ਉਹਦੇ ਘਰ ਗਿਆ ਬੰਬੇ।
ਹਾਂ।
ਇੱਕ ਦਫਾ ਤਾਂ ਨਹੀਂ, ਮੈਂ LIC senior manager ਸੀਗੇ, ਟ੍ਰੇਨਿੰਗ ਸੀ ਸਾਡੀ। ਇੱਕ ਦਫਾ ਉੱਦਾਂ ਗਿਆ ਸੀ, ਦੋ ਵਾਰ ਗਿਆ ਮੈਂ।
ਠੀਕ ਹੈ। ਹੂੰ।
ਸਾਡੀ ਤਾਂ ਬੜੀ ਇੱਜ਼ਤ ਕੀਤੀ ਉਹਨੇ।
ਠੀਕ ਹੈ।
ਹਾਂ।
ਬਾਪੂ ਜੀ, ਤੁਸੀਂ ਵੀ ਜਦੋਂ ਉਹ ਆਏ ਸੀ ਮਿਲੇ ਹੋ ਜਦੋਂ?
ਨਹੀਂ ਜੀ, ਮੈਂ ਦੁਕਾਨ ਕਰਦਾ ਸੀ, ਮੇਰੇ ਤੋਂ ਨਹੀਂ ਆਇਆ।
ਅੱਛਾ।
ਮੈਂ ਅੱਡੇ 'ਤੇ ਦੁਕਾਨ ਕਰਦਾ ਸੀ ਚਾਹ ਦੀ, ਮੇਰੇ ਤੋਂ ਨਹੀਂ।
ਅੱਛਾ ਅੱਛਾ।
ਮੈਂ ਉਹਦਾ ਜੀਤ ਆਇਆ ਸੀ, ਜੀਤ ਨੂੰ ਮਿਲਿਆ ਮੈਂ।
ਮੇਰਾ ਨਾਂ
ਹੂੰ।
ਉਹ ਵੀ ਮੇਰੇ ਭਾਈ ਨੂੰ ਕਿਹਾ ਵੀ ਤੂੰ ਆਇਆ, ਤੇਰਾ ਭਾਈ ਨਹੀਂ ਆਇਆ ਸੱਤ।
ਗਿਰਧਾਰੀ ਲਾਲ ਸ਼ਰਮਾ, GM Sharma.
ਹੂੰ।
ਫਿਰ ਮੈਨੂੰ ਉਹਨੇ ਕਿਹਾ, ਫਿਰ ਮੈਂ ਮਿਲਣ ਗਿਆ ਉਹਨੂੰ।
LIC 'ਚ ਮੈਂ ਬ੍ਰਾਂਚ ਮੈਨੇਜਰ ਰਿਟਾਇਰ ਹੋਇਆ
ਅੱਛਾ।
ਜੀਤ ਤਾਂ ਮਿਲਿਆ, ਇਹਨੂੰ ਨਹੀਂ ਮਿਲਿਆ।
LIC ਤੋਂ
ਅੱਛਾ ਅੱਛਾ। ਬਾਪੂ ਜੀ, ਤੁਸੀਂ ਤਾਂ ਫਿਰ ਸਾਰੀਆਂ ਗਲੀਆਂ ਚੱਪੇ ਜਾਣਦੇ ਹੋ, ਪਰ ਇਹ ਤੰਗ ਗਲੀਆਂ 'ਚ ਤੁਸੀਂ ਦੇਖੋ ਕਿ ਅੱਜ ਕਿੰਨਾ ਜ਼ੋਰ ਹੈ, ਅੱਜ ਕਿੰਨਾ ਸ਼ੋਰ ਹੈ ਧਰਮਿੰਦਰ ਦਿਓਲ ਦੇ ਨਾਮ ਦਾ।
ਸਾਰਾ। ਹੁਣ ਮੇਰੀ ਉਮਰ 85 ਸਾਲ ਹੈ, 39 ਦਾ ਬਰਥ ਹੈ, 39, 30 ਜੂਨ 1939।
ਅਸੀਂ ਤਾਂ ਕਹਿੰਦੇ ਵੀ ਉਹਦੀ ਮਹਾਰਾਜ ਉਮਰ ਵਧਾਵੇ ਬਸ, ਤੰਦਰੁਸਤ।
ਹੂੰ।
ਸਾਡਾ ਨਾਂ ਮਸ਼ਹੂਰ ਕਰਤਾ,
ਹਾਂ,
ਹਾਂ।
ਸਾਹਨੇ ਵਾਲੇ ਦਾ ਨਾਂ ਦੁਨੀਆ 'ਤੇ ਨਾਂ ਆ ਗਿਆ।
ਇਹਦਾ ਭਰਾ ਰੇਲਵੇ 'ਚ ਹੁੰਦਾ ਸੀਗਾ ਇਹ ਜੀਤ, ਇਹ ਬਟਾਲੇ ਹੁੰਦਾ ਸੀ, ਮੈਂ ਧਰਮਸ਼ਾਲਾ ਸੀ।
ਸੋ ਬਿਲਕੁਲ ਜੀ।
1962 63 ਦੀ ਗੱਲ ਹੈ।
ਸੋ ਬਿਲਕੁਲ ਇਹ ਗਿਰਧਾਰੀ ਲਾਲ ਜੀ ਨੇ, ਇਹ ਪੱਕੇ ਮਿੱਤਰ ਨੇ, ਇਹ ਬਾਪੂ ਜੀ ਨੇ, ਉਹ ਬਾਪੂ ਜੀ, ਇਹ ਉਹ ਬਜ਼ੁਰਗ ਨੇ ਜਿਨ੍ਹਾਂ ਨੇ ਆਪਣੀਆਂ ਅੱਖਾਂ ਦੇ ਨਾਲ ਧਰਮਿੰਦਰ ਦਿਓਲ ਨੂੰ ਇਸ ਚੜ੍ਹਦੀ ਉਮਰ ਦੇ ਵਿੱਚ ਦੇਖਿਆ, ਜਦੋਂ ਵੱਡਾ ਨਾਮ ਜਿਹੜਾ ਰੁਤਬਾ ਹਾਸਲ ਕੀਤਾ।
ਹਾਂ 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 ਹਾਂ। ਮੈਂ ਦੋ ਦਫਾ ਗਿਆ।
ਇਹ ਬਜ਼ੁਰਗਾਂ ਨੇ ਆਪਣੀਆਂ ਗੱਲਾਂ ਬਾਤਾਂ ਸਾਂਝੀਆਂ ਕੀਤੀਆਂ ਨੇ।